ਸਾਡੇ ਘਰ ਦੇ ਪਹਿਲਾਂ ਵੀ ਮੈਂ ਦੱਸ ਕੇ ਹਟੀ ਹਾਂ ਪਾਪਾ ਜੀ ਦੀ ਪ੍ਰੋਬਲਮ, ਉਹ ਨਾ ਕਦੀ ਤਾਂ ਕਾਸਟਰ ਆਇਲ ਪੀਣ ਲੱਗ ਜਾਂਦੇ ਆ, ਕਦੀ ਕੋਈ ਕਿ ਕਬਜ਼ ਹੈ ਮੈਨੂੰ, ਅੱਜ ਆਹ ਵੈਦ ਦੀ ਸੁਣ ਲਈ ਫੇਸਬੁੱਕ 'ਤੇ, ਮੈਂ ਆਹ YouTube 'ਤੇ ਦੇਖ ਲਿਆ, ਆਹ ਲਿਆਂਦਾ ਉਹ ਲਿਆਂਦਾ, ਪਤਾ ਨਹੀਂ ਉਹ ਕਿੰਨੀਆਂ ਕੁ ਕਬਜ਼ ਦੀਆਂ ਦਵਾਈਆਂ, ਸਿਰਪ, ਆਇਲ, ਕਿੰਨਾ ਕੁਛ, ਕਦੇ ਦੁੱਧ 'ਚ ਪਾ ਲਿਆ ਆਹ ਤੇ ਕਿਹੜਾ ਅ, ਅਰੰਡੀ ਦਾ ਤੇਲ, ਕੈਸਟਰ ਆਇਲ।
ਹੂੰ ਹੂੰ ਹੂੰ
ਸੋ ਉਹਦੇ ਬਾਰੇ, ਕਬਜ਼ ਬਾਰੇ ਜ਼ਰੂਰ ਕਿਹੋ, ਇਹ ਬਜ਼ੁਰਗਾਂ ਦੀ ਬੜੀ ਪ੍ਰੋਬਲਮ ਹੈ ਅੱਜ ਕੱਲ੍ਹ।
ਇਹਦੇ ਵਾਸਤੇ ਨਾ ਜੀ ਸਭ ਤੋਂ ਵਧੀਆ ਦਵਾਈਆਂ ਨੇ। ਮੈਂ ਨਾ ਇੱਕ ਆਪਣਾ ਬਣਾਇਆ ਮੋਦਕ। ਮੋਦਕ ਦਾ ਮਤਲਬ ਹੈ ਲੱਡੂ।
ਹੂੰ।
ਇਹ ਇਹ ਦੇਖੋ, ਇਹ ਡੱਬੀ ਦੇ ਵਿੱਚ ਲੱਡੂ ਹੈ,
ਹਾਂਜੀ,
ਹੈ ਨਾ, ਕਬਜ਼ਨਾਸ਼ ਮੋਦਕ।
ਓਕੇ।
ਇਹਦੇ ਚੋਂ ਨਾ ਜੀ ਮਤਲਬ ਮਟਰ ਦੇ ਦਾਣੇ ਜਿੰਨਾ ਕੁ ਤੋੜ ਕੇ ਖਾਣਾ ਡੇਲੀ।
ਓਕੇ।
ਸਵਾਦ ਬਹੁਤ ਹੈ, ਲੋਕ ਕਈ ਵਾਰ ਜ਼ਿਆਦਾ ਖਾ ਜਾਂਦੇ ਨੇ, ਫਿਰ ਲੂਜ਼ ਮੋਸ਼ਨ ਲੱਗ ਜਾਂਦੇ ਆ। ਤੇ ਇਹ ਚੋਂ ਮਟਰ ਦੇ ਦਾਣੇ ਜਿੰਨਾ ਕੁ ਖਾਣਾ, ਔਰ ਇਹ ਨਾ ਮੈਡਮ ਕੀ ਆ ਕਿ ਰਾਤ ਨੂੰ ਖਾਣਾ, ਦੁੱਧ ਨਾਲ ਲੈ ਲੈਣ, ਗਰਮ ਪਾਣੀ ਨਾਲ ਲੈ ਲੈਣ, ਤੇ ਇਹਨੂੰ ਲੈ ਕੇ ਉਸ ਤੋਂ ਬਾਅਦ ਸੌਂ ਜਾਣਾ, ਕੁਝ ਖਾਣਾ ਨਹੀਂ।
ਅੱਛਾ। ਹਾਂਜੀ।
ਇਹ ਕਈਆਂ ਨੂੰ ਤਾਂ ਰਾਤ ਨੂੰ ਇਹ ਉਠਾ ਲੈਂਦਾ, ਪੇਟ ਸਾਫ਼ ਬਿਲਕੁਲ, ਬੰਦਾ ਕਹਿੰਦਾ ਵੀ ਅੱਜ ਜਾਨ 'ਚ ਜਾਨ ਆਈ।
ਹੂੰ।
ਜਦੋਂ ਪੇਟ ਸਾਫ਼ ਹੁੰਦਾ ਨਾ ਮੈਡਮ, ਤਾਂ ਉਹਨੂੰ ਦੁਨੀਆ ਵਧੀਆ ਲੱਗਦੀ, ਨੀਂਦ ਵੀ ਫਰੈਸ਼ ਆ ਜਾਂਦੀ ਹੈ ਉਹਨੂੰ ਜਦੇ।
ਯਾ ਸਾਰਾ ਕੁਝ ਵਧੀਆ ਲੱਗਦਾ, ਵਧੀਆ ਲੱਗਦੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਤੇ ਉਸ ਤੋਂ ਬਾਅਦ ਇਹਨੂੰ ਡੇਲੀ ਉਹਦੀ ਡੋਜ਼ ਲੋਕੀ ਆਪੇ ਸੈੱਟ ਕਰ ਲੈਂਦੇ ਨੇ।
ਹੂੰ।
ਜਿਹਨੇ ਇਹਨੂੰ ਤਿੰਨ ਤੋਂ ਛੇ ਕੁ ਮਹੀਨੇ ਲਗਾਤਾਰ ਲੈ ਲਿਆ, ਉਹਨੂੰ ਮੁੜ ਕੇ ਇਹਦੀ ਲੋੜ ਹੀ ਨਹੀਂ ਪੈਂਦੀ।
ਜੀ।
ਜਿਹੜਾ ਰੋਜ਼ ਚੂਰਨ ਖਾ ਲਿਆ, ਕਦੇ ਰਿੰਡੀ ਤੇਲ ਪੀ ਲਿਆ, ਕਦੇ ਕੁਛ ਖਾ ਲਿਆ, ਉਹਨਾਂ ਦੀ ਲੋੜ ਹੀ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ। ਹੂੰ।
ਇਹ ਆਪਦੇ ਆਪ ਹੀ ਉਹਨੂੰ ਫਿਨਿਸ਼ ਕਰ ਦਿੰਦਾ। ਸਭ ਤੋਂ ਵਧੀਆ ਇਹ ਇਹ ਮਤਲਬ ਸਾਡੇ ਆਯੁਰਵੈਦਿਕ ਗ੍ਰੰਥ ਦਾ ਸਭ ਤੋਂ ਪੁਰਾਣਾ ਯੋਗ ਹੈ, ਜਿਹਦਾ ਨਾਮ ਹੈ ਕਬਜ਼ਨਾਸ਼ ਮੋਦਕ। ਮੋਦਕ ਮਤਲਬ ਲੱਡੂ।
ਹੂੰ।
ਇਹ ਗ੍ਰੰਥ ਦੀ ਭਾਸ਼ਾ ਹੈ ਬਹੁਤ ਪੁਰਾਣੀ। ਇਹ ਉਹੀ ਚੀਜ਼ ਬਣਦੀ ਹੈ ਜੇ ਅਸੀਂ ਉਹਨੂੰ ਨੈਚੁਰਲ ਬਣਾਇਆ, ਕਿਉਂਕਿ ਅੱਜ ਕੱਲ੍ਹ ਜਿਹੜੇ ਚੂਰਨ ਚਾਰਨ ਮਿਲਦੇ ਆ ਨਾ ਜੀ, ਐਵੇਂ ਸੌ ਰੁਪਏ ਦਾ ਡੱਬਾ, ਡੇਢ ਸੌ ਰੁਪਏ ਦਾ ਡੱਬਾ, ਪੰਜਾਹ ਰੁਪਏ ਦਾ ਡੱਬਾ ਲਿਆ ਅਤੇ ਉਹਨੂੰ ਮਹੀਨਾ ਨਿਕਲ ਗਿਆ, ਐ ਨਹੀਂ ਪਤਾ ਵੀ ਉਹਦਾ ਨੁਕਸਾਨ ਕਿੰਨਾ ਜੀ।
ਓਕੇ। ਹੂੰ। ਨੁਕਸਾਨ, ਬਿਲਕੁਲ।
ਜਦੋਂ ਸਾਡੇ ਨਾ ਨੈਚੁਰੋਪੈਥੀ ਦੇ ਵਿੱਚ ਅਨੀਮਾ ਕਰਦੇ ਆ, ਜਦੋਂ ਅਨੀਮਾ ਕਰਦੇ ਆ ਨਾ ਜੀ, ਅੰਦਰੋਂ ਇੰਨਾ ਇੰਨਾ ਮਤਲਬ ਕਿੱਲੋ ਕਿੱਲੋ ਦਾ ਪਾਊਡਰ ਨਿਕਲ ਜਾਂਦਾ ਨਾੜੀਆਂ ਜਿਹੜਾ ਖਾਧਾ ਹੋਇਆ ਰੋਜ਼, ਉਹ ਜੰਮੀ ਜਾਂਦਾ ਅੰਦਰ।
ਹਾਂਜੀ। ਓ।
ਉਹ 'ਚ ਸਰਨਾਏ ਪਈ ਹੋਈ ਹੈ, ਸੋਨਾ ਪੱਤੀ, ਅਤੇ ਉਹਦੇ 'ਚ ਜਿਹੜਾ ਉਹ ਕੀ ਉਹਨੂੰ ਕਹਿੰਦੇ ਇਸਬਗੋਲ ਪਿਆ ਹੋਇਆ, ਉਹ ਜੰਮਦਾ ਜੀ।
ਹੂੰ। ਹੂੰ। ਹਾਂਜੀ।
ਤਾਂ ਇਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਬਜ਼ਨਾਸ਼ ਮੋਦਕ।
ਮੋਦਕ।
ਇਹ ਇੱਕ ਗ੍ਰੰਥਿਕ ਯੋਗ ਹੈ, ਬਹੁਤ ਪੁਰਾਣਾ ਹੈ, ਔਰ ਇਹ ਮਾਮੂਲੀ ਵੀ ਨਹੀਂ ਹੈਗਾ। ਇਹਦਾ ਖਰਚਾ ਹੁੰਦਾ ਘੱਟੋ ਘੱਟ ਬਾਰਾਂ ਤੇਰਾਂ ਸੌ ਰੁਪਏ ਦਾ ਪੀਸ ਹੈ, ਔਰ ਇੱਕ ਮਹੀਨਾ ਚੱਲਦਾ, ਕਿਸੇ ਦਾ ਵੀਹ ਦਿਨ 'ਚ ਖਤਮ ਹੋ ਜਾਂਦਾ, ਕਿਸੇ ਦਾ ਮਹੀਨਾ ਚੱਲਦਾ।
ਹੂੰ। ਹੂੰ।
ਇੰਨੀ ਕੀ ਡੋਜ਼ ਹੈ ਇਹਦੀ। ਇਹ ਜਿਹੜਾ ਬੰਦਾ ਲੈ ਲੈਂਦਾ, ਤਿੰਨ ਤੋਂ ਲੈ ਕੇ ਛੇ ਕੁ ਮਹੀਨੇ ਕਲਿਆਣ ਹੋ ਜਾਂਦਾ।
ਪਰ ਬਾਰਾਂ ਸੌ ਕੁਛ ਵੀ ਨਹੀਂ ਹੈਗਾ ਇੱਕ ਮਹੀਨੇ ਵਾਸਤੇ, ਜੇ ਬੰਦੇ ਨੇ ਆਪਣੇ ਆਪ ਨੂੰ ਸਹੀ ਰੱਖਣਾ ਤਾਂ।
ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ।
ਸਾਡੇ ਘਰ ਦੇ ਪਹਿਲਾਂ ਵੀ ਮੈਂ ਦੱਸ ਕੇ ਹਟੀ ਹਾਂ ਪਾਪਾ ਜੀ ਦੀ ਪ੍ਰੋਬਲਮ, ਉਹ ਨਾ ਕਦੀ ਤਾਂ ਕਾਸਟਰ ਆਇਲ ਪੀਣ ਲੱਗ ਜਾਂਦੇ ਆ, ਕਦੀ ਕੋਈ ਕਿ ਕਬਜ਼ ਹੈ ਮੈਨੂੰ, ਅੱਜ ਆਹ ਵੈਦ ਦੀ ਸੁਣ ਲਈ ਫੇਸਬੁੱਕ 'ਤੇ, ਮੈਂ ਆਹ YouTube 'ਤੇ ਦੇਖ ਲਿਆ, ਆਹ ਲਿਆਂਦਾ ਉਹ ਲਿਆਂਦਾ, ਪਤਾ ਨਹੀਂ ਉਹ ਕਿੰਨੀਆਂ ਕੁ ਕਬਜ਼ ਦੀਆਂ ਦਵਾਈਆਂ, ਸਿਰਪ, ਆਇਲ, ਕਿੰਨਾ ਕੁਛ, ਕਦੇ ਦੁੱਧ 'ਚ ਪਾ ਲਿਆ ਆਹ ਤੇ ਕਿਹੜਾ ਅ, ਅਰੰਡੀ ਦਾ ਤੇਲ, ਕੈਸਟਰ ਆਇਲ।
ਹੂੰ ਹੂੰ ਹੂੰ
ਸੋ ਉਹਦੇ ਬਾਰੇ, ਕਬਜ਼ ਬਾਰੇ ਜ਼ਰੂਰ ਕਿਹੋ, ਇਹ ਬਜ਼ੁਰਗਾਂ ਦੀ ਬੜੀ ਪ੍ਰੋਬਲਮ ਹੈ ਅੱਜ ਕੱਲ੍ਹ।
ਇਹਦੇ ਵਾਸਤੇ ਨਾ ਜੀ ਸਭ ਤੋਂ ਵਧੀਆ ਦਵਾਈਆਂ ਨੇ।
ਮੈਂ ਨਾ ਇੱਕ ਆਪਣਾ ਬਣਾਇਆ ਮੋਦਕ। ਮੋਦਕ ਦਾ ਮਤਲਬ ਹੈ ਲੱਡੂ।
ਹੂੰ।
ਇਹ ਇਹ ਦੇਖੋ, ਇਹ ਡੱਬੀ ਦੇ ਵਿੱਚ ਲੱਡੂ ਹੈ,
ਹਾਂਜੀ।
ਹੈ ਨਾ, ਕਬਜ਼ਨਾਸ਼ ਮੋਦਕ।
ਓਕੇ।
ਇਹਦੇ ਚੋਂ ਨਾ ਜੀ ਮਤਲਬ ਮਟਰ ਦੇ ਦਾਣੇ ਜਿੰਨਾ ਕੁ ਤੋੜ ਕੇ ਖਾਣਾ ਡੇਲੀ।
ਓਕੇ।
ਸਵਾਦ ਬਹੁਤ ਹੈ, ਲੋਕ ਕਈ ਵਾਰ ਜ਼ਿਆਦਾ ਖਾ ਜਾਂਦੇ ਨੇ, ਫਿਰ ਲੂਜ਼ ਮੋਸ਼ਨ ਲੱਗ ਜਾਂਦੇ ਆ। ਤੇ ਇਹ ਚੋਂ ਮਟਰ ਦੇ ਦਾਣੇ ਜਿੰਨਾ ਕੁ ਖਾਣਾ।
ਅੱਛਾ।
ਔਰ ਇਹ ਨਾ ਮੈਡਮ ਕੀ ਆ ਕਿ ਰਾਤ ਨੂੰ ਖਾਣਾ, ਦੁੱਧ ਨਾਲ ਲੈ ਲੈਣ, ਗਰਮ ਪਾਣੀ ਨਾਲ ਲੈ ਲੈਣ, ਤੇ ਇਹਨੂੰ ਲੈ ਕੇ ਉਸ ਤੋਂ ਬਾਅਦ ਸੌਂ ਜਾਣਾ, ਕੁਝ ਖਾਣਾ ਨਹੀਂ।
ਹਾਂਜੀ।
ਇਹ ਕਈਆਂ ਨੂੰ ਤਾਂ ਰਾਤ ਨੂੰ ਇਹ ਉਠਾ ਲੈਂਦਾ, ਪੇਟ ਸਾਫ਼ ਬਿਲਕੁਲ, ਬੰਦਾ ਕਹਿੰਦਾ ਵੀ ਅੱਜ ਜਾਨ 'ਚ ਜਾਨ ਆਈ।
ਹੂੰ।
ਜਦੋਂ ਪੇਟ ਸਾਫ਼ ਹੁੰਦਾ ਨਾ ਮੈਡਮ, ਤਾਂ ਉਹਨੂੰ ਦੁਨੀਆ ਵਧੀਆ ਲੱਗਦੀ, ਨੀਂਦ ਵੀ ਫਰੈਸ਼ ਆ ਜਾਂਦੀ ਹੈ ਉਹਨੂੰ ਜਦੇ।
ਯਾ ਸਾਰਾ ਕੁਝ ਵਧੀਆ ਲੱਗਦਾ, ਵਧੀਆ ਲੱਗਦੀ ਹੈ। ਬਿਲਕੁਲ, ਬਿਲਕੁਲ, ਬਿਲਕੁਲ।
ਤੇ ਉਸ ਤੋਂ ਬਾਅਦ ਇਹਨੂੰ ਡੇਲੀ ਉਹਦੀ ਡੋਜ਼ ਲੋਕੀ ਆਪੇ ਸੈੱਟ ਕਰ ਲੈਂਦੇ ਨੇ।
ਹੂੰ।
ਜਿਹਨੇ ਇਹਨੂੰ ਤਿੰਨ ਤੋਂ ਛੇ ਕੁ ਮਹੀਨੇ ਲਗਾਤਾਰ ਲੈ ਲਿਆ, ਉਹਨੂੰ ਮੁੜ ਕੇ ਇਹਦੀ ਲੋੜ ਹੀ ਨਹੀਂ ਪੈਂਦੀ।
ਜੀ।
ਜਿਹੜਾ ਰੋਜ਼ ਚੂਰਨ ਖਾ ਲਿਆ, ਕਦੇ ਰਿੰਡੀ ਤੇਲ ਪੀ ਲਿਆ, ਕਦੇ ਕੁਛ ਖਾ ਲਿਆ, ਉਹਨਾਂ ਦੀ ਲੋੜ ਹੀ ਖਤਮ ਹੋ ਜਾਂਦੀ ਹੈ।
ਹਾਂਜੀ, ਹਾਂਜੀ। ਹੂੰ।
ਇਹ ਆਪਦੇ ਆਪ ਹੀ ਉਹਨੂੰ ਫਿਨਿਸ਼ ਕਰ ਦਿੰਦਾ। ਸਭ ਤੋਂ ਵਧੀਆ ਇਹ ਇਹ ਮਤਲਬ ਸਾਡੇ ਆਯੁਰਵੈਦਿਕ ਗ੍ਰੰਥ ਦਾ ਸਭ ਤੋਂ ਪੁਰਾਣਾ ਯੋਗ ਹੈ, ਜਿਹਦਾ ਨਾਮ ਹੈ ਕਬਜ਼ਨਾਸ਼ ਮੋਦਕ। ਮੋਦਕ ਮਤਲਬ ਲੱਡੂ।
ਹੂੰ।
ਇਹ ਗ੍ਰੰਥ ਦੀ ਭਾਸ਼ਾ ਹੈ ਬਹੁਤ ਪੁਰਾਣੀ। ਇਹ ਉਹੀ ਚੀਜ਼ ਬਣਦੀ ਹੈ ਜੇ ਅਸੀਂ ਉਹਨੂੰ ਨੈਚੁਰਲ ਬਣਾਇਆ, ਕਿਉਂਕਿ ਅੱਜ ਕੱਲ੍ਹ ਜਿਹੜੇ ਚੂਰਨ ਚਾਰਨ ਮਿਲਦੇ ਆ ਨਾ ਜੀ, ਐਵੇਂ ਸੌ ਰੁਪਏ ਦਾ ਡੱਬਾ, ਡੇਢ ਸੌ ਰੁਪਏ ਦਾ ਡੱਬਾ, ਪੰਜਾਹ ਰੁਪਏ ਦਾ ਡੱਬਾ ਲਿਆ ਅਤੇ ਉਹਨੂੰ ਮਹੀਨਾ ਨਿਕਲ ਗਿਆ, ਐ ਨਹੀਂ ਪਤਾ ਵੀ ਉਹਦਾ ਨੁਕਸਾਨ ਕਿੰਨਾ ਜੀ।
ਓਕੇ। ਹੂੰ। ਨੁਕਸਾਨ, ਬਿਲਕੁਲ।
ਜਦੋਂ ਸਾਡੇ ਨਾ ਨੈਚੁਰੋਪੈਥੀ ਦੇ ਵਿੱਚ ਅਨੀਮਾ ਕਰਦੇ ਆ, ਜਦੋਂ ਅਨੀਮਾ ਕਰਦੇ ਆ ਨਾ ਜੀ, ਅੰਦਰੋਂ ਇੰਨਾ ਇੰਨਾ ਮਤਲਬ ਕਿੱਲੋ ਕਿੱਲੋ ਦਾ ਪਾਊਡਰ ਨਿਕਲ ਜਾਂਦਾ ਨਾੜੀਆਂ, ਜਿਹੜਾ ਖਾਧਾ ਹੋਇਆ ਰੋਜ਼ ਉਹ ਜੰਮੀ ਜਾਂਦਾ ਅੰਦਰ।
ਹਾਂਜੀ। ਓ ਹੂੰ।
ਉਹ 'ਚ ਸਰਨਾਏ ਪਈ ਹੋਈ ਹੈ, ਸੋਨਾ ਪੱਤੀ, ਅਤੇ ਉਹਦੇ 'ਚ ਜਿਹੜਾ ਉਹ ਕੀ ਉਹਨੂੰ ਕਹਿੰਦੇ ਇਸਬਗੋਲ ਪਿਆ ਹੋਇਆ, ਉਹ ਜੰਮਦਾ ਜੀ।
ਹੂੰ। ਹਾਂਜੀ।
ਤਾਂ ਇਹ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਕਬਜ਼ਨਾਸ਼ ਮੋਦਕ।
ਮੋਦਕ।
ਇਹ ਇੱਕ ਗ੍ਰੰਥਿਕ ਯੋਗ ਹੈ, ਬਹੁਤ ਪੁਰਾਣਾ ਹੈ, ਔਰ ਇਹ ਮਾਮੂਲੀ ਵੀ ਨਹੀਂ ਹੈਗਾ। ਇਹਦਾ ਖਰਚਾ ਹੁੰਦਾ ਘੱਟੋ ਘੱਟ ਬਾਰਾਂ ਤੇਰਾਂ ਸੌ ਰੁਪਏ ਦਾ ਪੀਸ ਹੈ, ਔਰ ਇੱਕ ਮਹੀਨਾ ਚੱਲਦਾ।
ਹੂੰ।
ਕਿਸੇ ਦਾ ਵੀਹ ਦਿਨ 'ਚ ਖਤਮ ਹੋ ਜਾਂਦਾ, ਕਿਸੇ ਦਾ ਮਹੀਨਾ ਚੱਲਦਾ।
ਹੂੰ।
ਇੰਨੀ ਕੀ ਡੋਜ਼ ਹੈ ਇਹਦੀ। ਇਹ ਜਿਹੜਾ ਬੰਦਾ ਲੈ ਲੈਂਦਾ, ਤਿੰਨ ਤੋਂ ਲੈ ਕੇ ਛੇ ਕੁ ਮਹੀਨੇ ਕਲਿਆਣ ਹੋ ਜਾਂਦਾ।
ਪਰ ਬਾਰਾਂ ਸੌ ਕੁਛ ਵੀ ਨਹੀਂ ਹੈਗਾ ਇੱਕ ਮਹੀਨੇ ਵਾਸਤੇ, ਜੇ ਬੰਦੇ ਨੇ ਆਪਣੇ ਆਪ ਨੂੰ ਸਹੀ ਰੱਖਣਾ ਤਾਂ।
ਕੁਛ ਵੀ ਨਹੀਂ ਹੈ ਜੀ, ਕੁਛ ਵੀ ਨਹੀਂ ਹੈ।